Sikh Motorcycle Club ਕੰਨੀਓ ਹਰ ਸਾਲ ਦੀ ਤਰ੍ਹਾਂ ਜਿਹੜਾ ਇੱਕ Ride ਕੀਤੀ ਜਾਂਦੀ ਹੈ, ਜਿਹਦੇ ਵਿੱਚ Diabetes ਨੂੰ ਲੈ ਕੇ ਇੱਕ ਫੰਡ ਅਰੇਂਜ ਕੀਤਾ ਜਾਂਦਾ।
ਅੱਜ ਜੀ ਬਹੁਤ ਲੰਮੇ ਸਮੇਂ ਤੋਂ ਬੜੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਆਪਾਂ ਡੋਨੇਸ਼ਨ ਇਕੱਠੀ ਕਰਦੇ ਹੁੰਦੇ ਆ Diabetes Canada ਵਾਸਤੇ। ਇਹ ਇੱਕ ਨੈਸ਼ਨਲ ਆਰਗੇਨਾਈਜੇਸ਼ਨ ਆ ਕੈਨੇਡੀਅਨ। ਇਹ ਜਿੰਨਾ ਵੀ ਪੈਸਾ ਇਕੱਠਾ ਕਰਦੇ ਆ ਆਪਾਂ, ਡਾਇਰੈਕਟ Diabetes Canada ਨੂੰ ਜਾਂਦਾ। ਤੇ ਅੱਜ ਅਸੀਂ ਆਸ ਕਰਦੇ ਹਾਂ ਤਕਰੀਬਨ ਸੌ ਮੋਟਰਸਾਈਕਲ ਰਾਈਡਰਸ ਇਹਦੇ ਵਿੱਚ ਭਾਗ ਲੈਣਗੇ। ਇਹਦੇ ਵਿੱਚ ਭਾਗ ਲੈਣ ਵਾਸਤੇ ਕੋਈ ਜ਼ਰੂਰੀ ਨਹੀਂ ਤੁਸੀਂ ਮੋਟਰਸਾਈਕਲ Ride ਕਰਦੇ ਹੋਵੋ ਜਾਂ ਤੁਸੀਂ Sikh Motorcycle Club ਦੇ ਮੈਂਬਰ ਹੋਵੋ, ਤੁਸੀਂ ਵੈਸੇ ਵੀ ਆਪਣੀ ਫੈਮਿਲੀ ਨਾਲ ਇਹਦੇ ਵਿੱਚ ਭਾਗ ਲੈ ਸਕਦੇ ਆ। ਆਪਾਂ ਨੂੰ ਪ੍ਰੋਪਰ ਦਸਤਾਰ ਬੰਨ੍ਹੀ ਹੋਣੀ ਚਾਹੀਦੀ ਹੈ ਜਿਹੜੀ ਸਾਢੇ ਸੱਤ ਮੀਟਰ ਦੀ ਆਪਾਂ ਆਮ ਬੰਨ੍ਹਦੇ ਹਾਂ। ਛੋਟਾ ਪਟਕਾ ਜਾਂ ਛੋਟੀ ਦਸਤਾਰ ਬੰਨ੍ਹ ਕੇ ਤੁਸੀਂ ਮੋਟਰਸਾਈਕਲ ਨਹੀਂ ਚਲਾ ਸਕਦੇ। ਕਾਨੂੰਨ ਕਲੀਅਰਲੀ ਇਹ ਕਹਿੰਦਾ ਤੁਸੀਂ ਹੈਬਚੁਅਲੀ ਦਸਤਾਰ ਸਜਾਉਂਦੇ ਹੋਵੋ, ਸਿੱਖ ਧਰਮ ਨੂੰ ਪ੍ਰੈਕਟਿਸ ਕਰਦੇ ਹੋਵੋ। ਸਾਨੂੰ ਮੇਰੇ ਬਹੁਤ ਵੀਰ ਭੈਣ ਭਰਾ ਨੇ, ਯੰਗ ਨੇ, ਕਈ ਵਾਰੀ ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਹੱਕ ਸਾਨੂੰ ਕਿੱਦਾਂ ਮਿਲਿਆ। ਇਹ ਹੱਕ ਆਪਾਂ ਨੂੰ ਬਹੁਤ ਔਖਾ ਮਿਲਿਆ। ਜਦੋਂ ਤੁਸੀਂ ਮੋਟਰਸਾਈਕਲ ਚਲਾਉਂਦੇ ਆ ਦਸਤਾਰ ਸਜਾ ਕੇ, ਇੱਕ ਗੱਲ ਦਿਮਾਗ 'ਚ ਰੱਖਿਆ ਕਰੋ ਬਈ ਤੁਸੀਂ ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ। ਤੁਹਾਡੇ ਵੱਲੋਂ ਇੱਕ ਮਿਸਟੇਕ ਪੂਰੀ ਕਮਿਊਨਿਟੀ ਦਾ ਨਾਮ ਬਦਨਾਮ ਕਰਦੀ ਆ। ਸੋ ਆਪਾਂ ਇਹ ਜਿਹੜੇ ਇਸ ਬਗਾਨੀ ਧਰਤੀ ਤੇ ਆ ਕੇ ਆਪਾਂ ਸਖਤ ਮਿਹਨਤਾਂ ਕੀਤੀਆਂ, ਆਪਾਂ ਨੂੰ ਇਹਨਾਂ ਸਰਕਾਰਾਂ ਨੇ ਹੱਕ ਦਿੱਤੇ, ਉਹ ਹੱਕਾਂ ਦੀ ਆਪਾਂ ਆਦਰ ਮਾਣ ਸਤਿਕਾਰ ਕਰੀਏ।
Sikh Motorcycle Club of Ontario ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ, ਜਿਹੜਾ ਆਹ ਉਪਰਾਲਾ ਇਹਨਾਂ ਨੇ ਅੱਜ ਕੀਤਾ ਹੈਗਾ ਆ।
ਅਵੇਅਰਨੈਸ ਦੇਣਾ ਕਿ ਆਪਣਾ ਲਾਈਫ ਸਟਾਈਲ ਕਿੱਦਾਂ ਚੇਂਜ ਕਰਨਾ ਹੈ, ਕਿੱਦਾਂ ਇਹਦੇ ਨਾਲ ਡੀਲ ਕਰਨਾ ਹੈ ਔਰ ਉਹਦੇ ਨਾਲ ਨਾਲ ਫੰਡ ਰੇਜ਼ ਕਰਨਾ ਤਾਂ ਕਿ ਉਹਦੀ ਅਵੇਅਰਨੈਸ ਜਿਹੜੀ ਹੈ ਨਾ ਜ਼ਿਆਦਾ ਤੋਂ ਜ਼ਿਆਦਾ ਅ, ਲੋਕਾਂ ਤੱਕ ਪਹੁੰਚਾਈ ਜਾਏ। I think it's Sikh Motorcycle Club is doing a great job and happy to be here.
ਇਸ ਤਰ੍ਹਾਂ ਦੇ ਕੋਈ ਇਵੈਂਟਸ ਕਰ ਤਾਂ ਲੈਂਦੇ ਆ ਜੀ, ਉਹਦੇ ਵਿੱਚ ਗਵਰਨਮੈਂਟ ਦੀ ਜਾਂ ਐਮਪੀਜ਼ ਦਾ, ਲੋਕਲ ਐਮਪੀਪੀਜ਼ ਦੀ ਸਪੋਰਟ ਨਹੀਂ ਹੁੰਦੀ, ਉਹ ਪਰ ਕਈ ਵਾਰੀ ਨਾ ਇੰਨਾ ਵੱਡੇ ਲੈਵਲ ਤੇ ਨਹੀਂ ਜਾਂਦੇ, ਥੱਲੇ ਡਿੱਗ ਪੈਂਦੇ। ਚਲੋ ਇੱਕ ਵੱਡੀ ਆਰਗੇਨਾਈਜੇਸ਼ਨ ਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਜਿਹੜੀਆਂ ਜੇ ਮੈਂਬਰਸ ਨੇ, ਕਈ ਨੇ, ਕਈ ਸੰਸਥਾਵਾਂ ਨੇ, ਕੀ ਉਹਨਾਂ ਨੂੰ ਇਸ ਤਰ੍ਹਾਂ ਦੇ ਐਫਰਟਸ ਕਰਨੇ ਚਾਹੀਦੇ ਆ ਜੀ ਕੰਟੀਨਿਊ?
ਮੈਂ ਜਿੱਥੇ ਵੀ ਕੋਈ ਹਿਊਮੈਨਿਟੀ ਵਾਸਤੇ, ਕੋਈ ਰੀਅਲ ਕਾਜ਼ ਵਾਸਤੇ ਇਵੈਂਟ ਹੁੰਦਾ ਹੈ, ਕੋਈ ਵੀ ਕਰ ਰਿਹਾ, ਕੋਈ ਆਰਗੇਨਾਈਜੇਸ਼ਨ ਕਰ ਰਹੀ ਹੈ, I always like to be there because this is important in our community.
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypost Punjabi ਤੁਹਾਡਾ ਸਵਾਗਤ ਹੈ ਜੀ। ਇਸ ਵਕਤ ਅਸੀਂ brampton ਵਿਖੇ ਮੌਜੂਦ ਹਾਂ, ਜਿੱਥੇ Sikh Motorcycle Club ਕੰਨੀਓ ਹਰ ਸਾਲ ਦੀ ਤਰ੍ਹਾਂ ਜਿਹੜਾ ਇੱਕ Ride ਕੀਤੀ ਜਾਂਦੀ ਹੈ, ਜਿਹਦੇ ਵਿੱਚ Diabetes ਨੂੰ ਲੈ ਕੇ ਇੱਕ ਫੰਡ ਅਰੇਂਜ ਕੀਤਾ ਜਾਂਦਾ ਔਰ ਵੱਖ-ਵੱਖ ਇਵੈਂਟ ਦੇ ਵਿੱਚ ਉਹ ਹੋਰ ਵੀ ਅ, ਕਈ ਤਰ੍ਹਾਂ ਦੇ ਫੰਡ ਰੇਜ਼ ਕਰਦੇ ਆ, ਪਰ ਇਸ ਵਕਤ ਜਿਹੜਾ Diabetes ਨੂੰ ਲੈ ਕੇ ਇੱਕ ਕਾਜ਼ ਕੀਤਾ ਜਾ ਰਿਹਾ। ਸੋ ਬਾਈ ਜੀ, ਪਹਿਲਾਂ ਤਾਂ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਕਹਿਣਾ ਚਾਹੋਗੇ ਜੀ, ਅੱਜ ਦਾ ਦਿਨ ਹਰ ਸਾਲ ਆਪਾਂ ਇਹ ਕਰਦੇ ਹਾਂ ਜੀ, ਕਿਵੇਂ?
ਅੱਜ ਜੀ ਬਹੁਤ ਲੰਮੇ ਸਮੇਂ ਤੋਂ ਬੜੀਆਂ ਤਿਆਰੀਆਂ ਕਰਨੀਆਂ ਪੈਂਦੀਆਂ ਨੇ। ਆਪਾਂ ਡੋਨੇਸ਼ਨ ਇਕੱਠੀ ਕਰਦੇ ਹੁੰਦੇ ਆ Diabetes Canada ਵਾਸਤੇ। ਇਹ ਇੱਕ ਨੈਸ਼ਨਲ ਆਰਗੇਨਾਈਜੇਸ਼ਨ ਆ ਕੈਨੇਡੀਅਨ। ਇਹ ਜਿੰਨਾ ਵੀ ਪੈਸਾ ਇਕੱਠਾ ਕਰਦੇ ਆ ਆਪਾਂ, ਡਾਇਰੈਕਟ Diabetes Canada ਨੂੰ ਜਾਂਦਾ, ਇੱਕ ਪੈਸਾ ਵੀ ਕੋਈ ਇੱਧਰ ਉੱਧਰ ਨਹੀਂ ਜਾਂਦਾ। Diabetes Canada ਤੋਂ ਹੀ ਤੁਹਾਨੂੰ ਟੈਕਸ ਡਿਡਕਟੇਬਲ ਰਸੀਦ ਮਿਲਦੀ ਆ। ਸੋ ਇਹ ਰਾਈਡ ਦੇ ਵਿੱਚ ਸਾਡਾ ਮੀਡੀਆ ਦਾ ਬਹੁਤ ਬਹੁਤ ਧੰਨਵਾਦ, ਜਦੋਂ ਤੁਸੀਂ ਸਾਡਾ ਸੁਨੇਹਾ ਕਮਿਊਨਿਟੀ ਤੱਕ ਪਹੁੰਚਾਉਂਦੇ ਹੋ। ਤੇ ਅੱਜ ਅਸੀਂ ਆਸ ਕਰਦੇ ਹਾਂ ਤਕਰੀਬਨ ਸੌ ਮੋਟਰਸਾਈਕਲ ਰਾਈਡਰਸ ਇਹਦੇ ਵਿੱਚ ਭਾਗ ਲੈਣਗੇ। ਇਹਦੇ ਵਿੱਚ ਭਾਗ ਲੈਣ ਵਾਸਤੇ ਕੋਈ ਜ਼ਰੂਰੀ ਨਹੀਂ ਤੁਸੀਂ ਮੋਟਰਸਾਈਕਲ ਰਾਈਡ ਕਰਦੇ ਹੋਵੋ ਜਾਂ ਤੁਸੀਂ Sikh Motorcycle Club ਦੇ ਮੈਂਬਰ ਹੋਵੋ, ਤੁਸੀਂ ਵੈਸੇ ਵੀ ਆਪਣੀ ਫੈਮਿਲੀ ਨਾਲ ਇਹਦੇ ਵਿੱਚ ਭਾਗ ਲੈ ਸਕਦੇ ਆ ਕਾਰ ਤੇ। ਪਰ ਜੇ ਤੁਸੀਂ ਮੋਟਰਸਾਈਕਲ ਰਾਈਡ ਕਰਦੇ ਆ ਤਾਂ ਤੁਸੀਂ ਜ਼ਰੂਰ ਇਸ ਜੇ ਅਗਲੇ ਸਾਲ ਵੀ ਜੁਲਾਈ ਦੇ ਅਖੀਰਲੇ ਐਤਵਾਰ ਇਹ ਪੱਕੀ ਹੁੰਦੀ ਆ ਰਾਈਡ, ਹਰ ਸਾਲ ਆਪਾਂ ਰਾਈਡ ਕਰਦੇ ਆ ਇਹ।
ਜੇ ਗੱਲ ਕੀਤੀ ਜਾਵੇ ਬਾਈ ਜੀ ਮੋਟਰਸਾਈਕਲ ਰਾਈਡ ਦੀ ਆਪਾਂ ਗੱਲ ਕਰਦੇ ਹਾਂ, ਜਿਵੇਂ ਤੁਸੀਂ ਕਹਿੰਦੇ ਹੋ ਵੀ ਕੋਈ ਜ਼ਰੂਰੀ ਨਹੀਂ ਹੁੰਦਾ ਕੋਈ ਕਲੱਬ ਮੈਂਬਰ ਹੋਵੇ, ਕੋਈ ਉਹ ਵੀ ਭਾਗ ਲੈ ਸਕਦਾ, ਕਿਉਂਕਿ ਇਹ ਇੱਕ ਸੇਵਾ ਭਾਵਨਾ ਜੀ, ਕੋਈ ਕਮਿਊਨਿਟੀ ਦਾ ਇਵੈਂਟ ਹੈ ਜੀ ਇਹ।
Community ਦਾ
ਪਰ ਜੇ ਆਪਾਂ ਗੱਲ ਕੀਤੀ ਜਾਵੇ ਕਈ ਵਾਰੀ ਅਹ, ਜਿਵੇਂ ਜਿਹੜੀਆਂ ਸਾਨੂੰ ਇਹ ਸ਼ਹਾਦਤਾਂ ਦੇ ਕੇ ਬੜੀ ਹੀ ਅਹ, ਕਹਿੰਦੇ ਹੁੰਦੇ ਜੱਦੋ ਜਹਿਦ ਦੇ ਨਾਲ ਇਹ ਸਾਨੂੰ ਹੱਕ ਮਿਲਿਆ। ਔਰ ਅਸੀਂ ਦੇਖਿਆ ਪਹਿਲਾਂ ਵੀ ਬਾਈ ਜੀ ਉਹਨਾਂ ਨੇ ਤੁਹਾਨੂੰ ਸਵਾਲ ਕੀਤਾ ਸੀ ਵੀ ਅਹ, ਕਈ ਬੰਦੇ ਆਪਣੇ, ਚਾਹੇ ਆਪਾਂ ਬੈਕ ਹੋਮ ਦੇਖ ਲਈਏ ਚਾਹੇ ਇੱਥੇ ਦੇਖ ਲਈਏ, ਖਾਸ ਕਰਕੇ ਆਪਾਂ ਇੱਥੋਂ ਦੀ ਹੀ ਗੱਲ ਕਰਦੇ ਆ, ਪਰ ਅਸੀਂ ਆਮ ਤੌਰ ਤੇ ਵਰਲਡ ਵਾਈਡ ਹੀ ਅਸੀਂ ਰਿਪਰੈਜ਼ੈਂਟ ਕਰਦੇ ਆ। ਕਈ ਵਾਰੀ ਇੱਕ ਉਹ ਕਹਿੰਦੇ ਆ ਵੀ ਜੀ ਅਸੀਂ ਪੱਗ ਜਿਹੜੀ ਆ ਪੰਜ ਜਾਂ ਸੱਤ ਮੀਟਰ ਦੀ ਨੂੰ ਮੰਨਦੇ ਆ, ਅਸੀਂ ਇੱਕ ਪਰਨਾ ਬੰਨ੍ਹ ਕੇ ਜੇ ਕਿਸੇ ਨੇ ਚਲਾਉਣਾ ਚਾਹੇ ਤਾਂ ਕੇਸ ਹੀ ਰੱਖੇ ਹੋਣ, ਪਰ ਸਾਡੀ ਇੱਕ ਨਾਰਮਲ ਹੁੰਦੀ ਆ ਵੀ ਆਪਾਂ ਸਾਫਾ ਜਿਹਾ ਬੰਨ੍ਹ ਕੇ ਆਪਾਂ ਚਲੋ ਜੀ ਚੱਲ ਪੈਂਦੇ ਆ। ਕੀ ਇਹ ਜਿਹੜੀਆਂ ਇਹੋ ਜਿਹੀਆਂ ਚੀਜ਼ਾਂ ਨੇ, ਇਹਦੇ ਲਈ ਅਵੇਅਰਨੈਸ ਦੇਣ ਦੀ ਲੋੜ ਆ ਕਿ ਵੈਸੇ ਹੀ ਕਈ ਵਾਰੀ ਇਦਾਂ ਦੀਆਂ ਹੋ ਜਾਂਦੀਆਂ, ਫਿਰ ਸਾਨੂੰ ਉਹੋ ਜਿਹੀਆਂ ਚੀਜ਼ਾਂ ਦੇ ਜਿਹੜੇ ਅ, ਆਪਣੇ ਹੱਲ ਨਹੀਂ ਮਿਲਦੇ, ਸਾਨੂੰ ਉਲਟਾ ਬਦਨਾਮੀ ਮਿਲਦੀ ਹੈ, ਕੀ ਕਹੋਗੇ?
ਬਿਲਕੁਲ ਜੀ, ਇਹ ਮੈਂ ਪਹਿਲਾਂ ਵੀ ਗੱਲ ਕਰ ਚੁੱਕਿਆ। ਇਹ ਜਿਹੜਾ ਅਧਿਕਾਰ ਆਪਾਂ ਨੂੰ ਮਿਲਿਆ ਹੋਇਆ, ਇਹਦੇ ਪਿੱਛੇ ਬਹੁਤ ਵੱਡਾ ਸੰਘਰਸ਼ ਆ। ਪਹਿਲਾਂ B C ਦੇ ਵਿੱਚ ਸਰਦਾਰ ਅਵਤਾਰ ਸਿੰਘ ਢਿੱਲੋਂ ਹੁਣਾਂ ਨੇ ਬਹੁਤ ਵੱਡਾ ਸੰਘਰਸ਼ ਕੀਤਾ। ਹੁਣ ਉਸ ਤੋਂ ਬਾਅਦ ਫਿਰ ਆਪਾਂ ਅੰਟੇਰੀਓ 'ਚ ਕੀਤਾ, ਕਿੰਨਾ ਲੰਮਾ ਸਮਾਂ ਲੜਾਈ ਲੜੀ। ਇਹਦੇ ਵਿੱਚ ਕਾਨੂੰਨ ਦੇ ਵਿੱਚ ਵੈਰੀ ਕਲੀਅਰ ਲਿਖਿਆ ਹੋਇਆ, ਆਪਾਂ ਨੂੰ ਪ੍ਰੋਪਰ ਦਸਤਾਰ ਬੰਨ੍ਹੀ ਹੋਣੀ ਚਾਹੀਦੀ ਹੈ ਜਿਹੜੀ ਸਾਢੇ ਸੱਤ ਮੀਟਰ ਦੀ ਆਪਾਂ ਆਮ ਬੰਨ੍ਹਦੇ ਹਾਂ। ਛੋਟਾ ਪਟਕਾ ਜਾਂ ਛੋਟੀ ਦਸਤਾਰ ਬੰਨ੍ਹ ਕੇ ਤੁਸੀਂ ਮੋਟਰਸਾਈਕਲ ਨਹੀਂ ਚਲਾ ਸਕਦੇ। ਕਾਨੂੰਨ ਕਲੀਅਰਲੀ ਇਹ ਕਹਿੰਦਾ ਤੁਸੀਂ ਹੈਬਚੁਅਲੀ ਦਸਤਾਰ ਸਜਾਉਂਦੇ ਹੋਵੋ, ਸਿੱਖ ਧਰਮ ਨੂੰ ਪ੍ਰੈਕਟਿਸ ਕਰਦੇ ਹੋਵੋ। ਸਾਨੂੰ ਮੇਰੇ ਬਹੁਤ ਵੀਰ ਭੈਣ ਭਰਾ ਨੇ, ਯੰਗ ਨੇ, ਕਈ ਵਾਰੀ ਸਾਨੂੰ ਨਹੀਂ ਪਤਾ ਹੁੰਦਾ ਵੀ ਇਹ ਹੱਕ ਸਾਨੂੰ ਕਿੱਦਾਂ ਮਿਲਿਆ। ਇਹ ਹੱਕ ਆਪਾਂ ਨੂੰ ਬਹੁਤ ਔਖਾ ਮਿਲਿਆ। ਇਸ ਮਿਲੇ ਹੋਏ ਹੱਕ ਨੂੰ ਆਪਾਂ ਨੂੰ ਐਪਰੀਸ਼ੀਏਟ ਵੀ ਕਰਨਾ ਚਾਹੀਦਾ। ਜਿਹੜੀ ਤੁਸੀਂ ਗੱਲ ਕਰਦੇ ਹੋ ਵੀ ਅਸੀਂ ਰਿਪਰੈਜ਼ੈਂਟ ਕਰਦੇ ਹਾਂ, ਇਹ ਬਹੁਤ ਵੱਡੀ ਗੱਲ ਆ। ਜਦੋਂ ਮੋਟਰਸਾਈਕਲ ਤੇ ਚੜ੍ਹ ਕੇ ਅਸੀਂ ਕੋਈ ਕਿਸੇ ਨੂੰ ਕੱਟ ਮਾਰਦੇ ਹਾਂ, ਕਿਸੇ ਨੂੰ ਮੰਦਾ ਚੰਗਾ ਬੋਲਦੇ ਹਾਂ ਜਾਂ ਬਿਨਾਂ ਸਿਗਨਲ ਦਿੱਤੇ ਅਸੀਂ ਟਰਨ ਕਰ ਜਾਂਦੇ ਹਾਂ, ਕਈ ਵਾਰੀ ਸਾਨੂੰ ਬਹੁਤ ਸ਼ਿਕਾਇਤਾਂ ਆਉਂਦੀਆਂ ਨੇ, ਕਿਉਂਕਿ Sikh Motorcycle Club ਇੱਕ ਨੋਨ ਆਰਗੇਨਾਈਜੇਸ਼ਨ ਆ, ਉਹਦੇ ਵਿੱਚ ਸਾਨੂੰ ਤੁਹਾਡੇ ਬਿਹਾਫ ਤੇ ਸੌਰੀ ਕਹਿਣਾ ਪੈਂਦਾ, ਪਰ ਬਹੁਤੀ ਵਾਰੀ ਸੌਰੀ ਇਨਫ ਨਹੀਂ ਹੁੰਦੀ। ਸੋ ਆਪਾਂ ਇਸ ਕਾਨੂੰਨ ਦੀ, ਇਸ ਜਿਹੜੀ ਦਸਤਾਰ ਤੁਹਾਡੇ ਸਿਰ ਤੇ ਸਜਾਈ ਆ, ਪਹਿਲਾਂ ਤਾਂ ਉਹਦੀ ਰਿਸਪੈਕਟ ਕਰੀਏ। ਜਦੋਂ ਤੁਸੀਂ ਮੋਟਰਸਾਈਕਲ ਚਲਾਉਂਦੇ ਆ ਦਸਤਾਰ ਸਜਾ ਕੇ, ਇੱਕ ਗੱਲ ਦਿਮਾਗ 'ਚ ਰੱਖਿਆ ਕਰੋ ਬਈ ਤੁਸੀਂ ਪੂਰੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ। ਤੁਹਾਡੇ ਵੱਲੋਂ ਇੱਕ ਮਿਸਟੇਕ ਪੂਰੀ ਕਮਿਊਨਿਟੀ ਦਾ ਨਾਮ ਬਦਨਾਮ ਕਰਦੀ ਆ। ਸੋ ਆਪਾਂ ਇਹ ਜਿਹੜੇ ਇਸ ਬਗਾਨੀ ਧਰਤੀ ਤੇ ਆ ਕੇ ਆਪਾਂ ਸਖਤ ਮਿਹਨਤਾਂ ਕੀਤੀਆਂ, ਆਪਾਂ ਨੂੰ ਇਹਨਾਂ ਸਰਕਾਰਾਂ ਨੇ ਹੱਕ ਦਿੱਤੇ, ਉਹ ਹੱਕਾਂ ਦੀ ਆਪਾਂ ਆਦਰ ਮਾਣ ਸਤਿਕਾਰ ਕਰੀਏ।
ਔਰ ਜੇ ਗੱਲ ਕੀਤੀ ਜਾਵੇ ਮੈਂਬਰਸ਼ਿਪ ਦੀ, ਕਈ ਵਾਰੀ ਇਹ ਹੋ ਜਾਂਦਾ ਵੀ ਸਾਨੂੰ ਕਿਹੜਾ ਜੀ ਮੈਂਬਰਸ਼ਿਪ ਮਿਲੀ, ਅਸੀਂ ਤਾਂ ਬਾਹਰੋਂ, ਚਲੋ ਅਹ, ਕੋਈ ਵੀ ਰੱਖ ਸਕਦਾ ਜਿਹਨੇ ਲਾਇਸੈਂਸ ਲਿਆ ਤੇ ਟੈਸਟ ਦੇਣਾ, ਪਾਸ ਕਰਨਾ ਹੋ ਗਿਆ, ਪਰ ਇਹਦੇ ਵਿੱਚ ਕੋਈ ਖਾਸ ਕੈਟਾਗਰੀ ਹੈ ਕਿ ਕੋਈ ਵੀ ਆ ਸਕਦਾ ਜੀ ਮੈਂਬਰ ਬਣਨ ਲਈ?
ਨਹੀਂ, ਮੈਂਬਰ ਬਣਨ ਵਾਸਤੇ ਕੋਈ ਵੀ ਆ ਸਕਦਾ। ਸਿੱਖ ਮੋਟਰਸਾਈਕਲ ਕਲੱਬ ਦਾ ਤੁਸੀਂ ਦਸਤਾਰ ਸਜਾਉਂਦੇ ਆ, ਨਹੀਂ ਸਜਾਉਂਦੇ, ਇਹਦਾ ਕੋਈ ਲੈਣ ਦੇਣ ਨਹੀਂ। ਤੁਸੀਂ ਇਹਦੇ ਮੈਂਬਰ ਬਣ ਸਕਦੇ ਆ। ਮੈਂਬਰਸ਼ਿਪ ਦੀ ਇੱਕ ਐਪਲੀਕੇਸ਼ਨ ਆ, ਫੀਸ ਭਰ ਕੇ ਤੁਸੀਂ, ਐਨੂਅਲ ਫੀਸ ਹੁੰਦੀ ਆ ਤੇ ਤੁਹਾਨੂੰ ਵੈਸਟ ਤੇ ਜੈਕਟ ਮਿਲ ਜਾਂਦੀ ਆ। ਜਿਹੜੇ ਸਪੈਸ਼ਲ ਇਵੈਂਟ ਹੁੰਦੇ ਆ, ਉਹਨਾਂ ਤੇ ਅਸੀਂ ਟੀ-ਸ਼ਰਟਾਂ ਛਪਾਈਆਂ ਹੁੰਦੀਆਂ ਨੇ। ਜਦੋਂ ਮੋਟਰਸਾਈਕਲ ਲੈ ਕੇ ਨਿਕਲਦੇ ਆ, ਇਹ ਇੱਥੇ ਸ਼ੌਕ ਆ, ਨੈਸੈਸਿਟੀ ਨਹੀਂ। ਇੰਡੀਆ ਦੇ ਵਿੱਚ ਸਾਡੀ ਨੈਸੈਸਿਟੀ ਸੀ, ਜ਼ਰੂਰਤ ਸੀ। ਇੱਥੇ ਜਦੋਂ ਸ਼ੌਕ ਨਾਲ ਤੁਸੀਂ ਨਿਕਲਦੇ ਆ ਤਾਂ ਤੁਸੀਂ ਕਾਨੂੰਨਨ ਤੌਰ ਤੇ ਆਪਾਂ ਆਲੇ ਦੁਆਲੇ ਦਾ, ਆਪ ਦੀ ਸੇਫਟੀ ਦਾ ਤੇ ਦੂਜਿਆਂ ਦੀ ਸੇਫਟੀ ਦਾ ਧਿਆਨ ਰੱਖਿਆ ਕਰੀਏ।
ਔਰ ਜੇ ਗੱਲ ਕੀਤੀ ਜਾਵੇ, ਜੇ ਮੈਂ ਫੰਡ ਰੇਜ਼ ਕਰਦੇ ਹਾਂ ਜੀ, ਹਰ ਸਾਲ ਕਰਦੇ ਹਾਂ ਵੱਖ-ਵੱਖ ਅ, ਪ੍ਰੋਗਰਾਮਾਂ ਦੇ ਉੱਪਰ, ਚਾਹੇ ਉਹ Diabetes ਨੂੰ ਲੈ ਕੇ ਹੋਵੇ, ਚਾਹੇ ਉਹ ਕਿਸੇ ਵੀ ਕਾਜ਼ ਨੂੰ ਲੈ ਕੇ ਹੋਵੇ, ਕਿਉਂਕਿ ਆਪਾਂ ਕਈ ਹੋਰ ਪ੍ਰੋਵਿੰਸ ਦੇ ਵਿੱਚ ਵੀ ਜਾਂਦੇ ਹਾਂ, ਅੱਗੇ ਵੀ ਪਿਛਲੀ ਸਾਲਾਂ 'ਚ ਵੀ ਆਪਾਂ ਕੀਤਾ। ਇਹ ਜਿਹੜਾ ਫੰਡ ਰੇਜ਼ ਕਰਦੇ ਹਾਂ, ਫਿਰ ਉਹਨੂੰ ਡੋਨੇਟ ਕਿਸ ਤਰੀਕੇ ਨਾਲ ਕੀਤਾ ਜਾਂਦਾ ਔਰ ਅ, ਕਿੰਨੀ ਕੁ ਮਨੀ ਹੁਣ ਤੱਕ ਆਪਾਂ ਇਹ ਕਰ ਚੁੱਕੇ ਹਾਂ ਜੀ?
ਤਕਰੀਬਨ ਇੱਕ ਪੁਆਇੰਟ ਦੋ ਤੋਂ ਉੱਪਰ ਆਪਾਂ ਕਰ ਚੁੱਕੇ ਹਾਂ। ਅੱਜ ਵਾਲਾ ਉਹਦੇ ਵਿੱਚ ਇਨਕਲੂਡ ਨਹੀਂ, ਅੱਜ ਵਾਲਾ ਇਵੈਂਟ ਇਨਕਲੂਡ ਕਰਕੇ ਆਪਾਂ ਨੂੰ ਲੇਟਰ ਔਨ ਆਪਾਂ ਨੂੰ ਪਤਾ ਲੱਗੂ। ਅਗਸਤ ਤੱਕ ਆਪਾਂ ਟਾਈਮ ਹੁੰਦਾ, ਬਾਅਦ ਦੇ ਵਿੱਚ ਵੀ ਵੀਰ ਡੋਨੇਟ ਕਰਦੇ ਰਹਿੰਦੇ ਨੇ ਕਿਉਂਕਿ ਮੈਸੇਜ ਭੇਜਦੇ ਆ ਆਪਾਂ। ਤਕਰੀਬਨ ਇੱਕ ਪੁਆਇੰਟ ਤਿੰਨ ਦੇ ਆਪਾਂ ਪਹੁੰਚ ਜਾਂਗੇ ਵੱਖ-ਵੱਖ ਆਰਗੇਨਾਈਜੇਸ਼ਨ ਦੇ ਨਾਲ ਵਾਸਤੇ ਜਿਹੜੀ ਡੋਨੇਸ਼ਨ ਕੀਤੀ ਆ। ਸਿੱਖ ਮੋਟਰਸਾਈਕਲ ਕਲੱਬ ਨੇ ਕਦੇ ਵੀ ਆਪਣੇ ਨਾਂ ਤੇ ਚੈੱਕ ਨਹੀਂ ਲਿਆ ਜਾਂ ਆਪਣੇ ਵਾਸਤੇ ਪੈਸੇ ਨਹੀਂ ਲਏ। ਸਿੱਖ ਮੋਟਰਸਾਈਕਲ ਕਲੱਬ ਦੇ ਜਿਹੜੇ ਖਰਚੇ ਆ, ਉਹ ਮੈਂਬਰਸ਼ਿਪ ਦੀ ਫੀਸ ਤੋਂ ਚੱਲਦੇ ਆ। ਇਹ ਡਾਇਰੈਕਟਲੀ ਆਪਾਂ ਆਰਗੇਨਾਈਜੇਸ਼ਨ ਨੂੰ ਦਿੰਦੇ ਆ। ਸਿੱਖ ਕਿਡਜ਼ ਹੋਵੇ, ਡਾਇਬਟੀਕ ਕੈਨੇਡਾ ਹੋਵੇ, ਰਾਈਡ ਫਾਰ ਡੈਡ ਹੋਵੇ ਜਿਹੜੀ ਪ੍ਰੋਸਟੇਟ ਕੈਂਸਰ ਵਾਸਤੇ ਰਾਈਡ ਕਰਦੇ ਆ। ਜਿੰਨੀ ਵੀ ਜਨ ਸਾਡੇ ਵੀਰ ਆਉਂਦੇ ਆ, ਉਹ ਪੱਚੀ ਡਾਲਰ ਰਜਿਸਟ੍ਰੇਸ਼ਨ ਵੀ ਕਰਾਉਂਦੇ ਆ, ਡੋਨੇਸ਼ਨ ਵੀ ਦਿੰਦੇ ਆ। ਸੋ ਇਸ ਤਰ੍ਹਾਂ ਜਿੰਨੇ ਵੀ ਡਾਇਬਟੀਕ ਕੈਨੇਡਾ ਜਿਹੜੀ ਵੀਹ ਡਾਲਰ ਤੋਂ ਘੱਟ ਦੀ ਡੋਨੇਸ਼ਨ ਆ, ਉਹਦੇ ਵਾਸਤੇ ਤੁਹਾਨੂੰ ਅ, ਰਸੀਦ ਨਹੀਂ ਦਿੰਦਾ। ਉਸ ਤੋਂ ਬਾਅਦ ਟੈਕਸ ਡਿਡਕਟੇਬਲ ਤੁਹਾਨੂੰ ਰਸੀਦ ਮਿਲਦੀ ਆ।
ਧੰਨਵਾਦ ਬਾਈ ਜੀ ਜਾਣਕਾਰੀ ਦੇਣ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸੋ ਗਿੱਲ ਸਾਹਿਬ, ਕੀ ਕਹਿਣਾ ਚਾਹੋਗੇ? ਇੱਥੇ ਆਪਣੇ ਹਰ ਸਾਲ ਇਹ ਸਿੱਖ ਮੋਟਰਸਾਈਕਲ ਕਲੱਬ ਇਸ ਤਰ੍ਹਾਂ ਦੀਆਂ ਜਿਹੜੇ ਉਪਰਾਲੇ ਕਰਦਾ ਰਹਿੰਦਾ ਵੱਖ-ਵੱਖ, ਚਾਹੇ ਉਹ ਕੈਂਸਰ ਨੂੰ ਲੈ ਕੇ ਹੋਵੇ, ਚਾਹੇ Diabetes ਨੂੰ ਲੈ ਕੇ ਹੋਵੇ, ਅੱਜ ਇਹ ਕਾਜ਼ ਕਰ ਰਹੇ, ਕੀ ਕਹੋਗੇ ਜੀ?
ਬਿਲਕੁਲ, ਸਾਰਿਆਂ ਤੋਂ ਪਹਿਲਾਂ ਮੈਂ Sikh Motorcycle Club of Ontario ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ ਜਿਹੜਾ ਆਹ ਉਪਰਾਲਾ ਇਹਨਾਂ ਨੇ ਅੱਜ ਕੀਤਾ ਹੈਗਾ ਆ। ਮੈਂ ਤੁਹਾਡੇ ਸਰੋਤਿਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਮੇਰਾ ਨਾਮ ਅ, ਅਮਰਜੀਤ ਗਿੱਲ ਹੈਗਾ, ਮੈਂ ਬਰੈਂਪਟਨ ਵੈਸਟ ਤੋਂ ਮੈਂਬਰ ਆਫ ਪਾਰਲੀਮੈਂਟ ਹੈਗਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ। ਤੇ ਜਿੱਦਾਂ ਮੈਂ ਕਿਹਾ ਹੈਗਾ ਆ ਕਿ ਸਿੱਖ ਮੋਟਰਸਾਈਕਲ ਕਲੱਬ ਜਿਹੜਾ ਹੈਗਾ ਆ, ਅ, ਕਾਫੀ ਇਹੋ ਜਿਹੀਆਂ ਇਵੈਂਟਸ ਕਰਦੇ ਹੈਗੇ ਆ ਜਿਹੜੇ ਦੇ ਨਾਲ ਸਾਨੂੰ ਅਵੇਅਰਨੈਸ ਕ੍ਰੀਏਟ ਹੁੰਦੀ ਹੈਗੀ ਆ ਕਮਿਊਨਿਟੀ ਤੇ। I am just here to congratulate Sikh Motorcycle Club of Ontario ਕਿ ਜਿਹੜਾ ਉਹ ਉਪਰਾਲਾ ਇਹ ਕਰ ਰਹੇ ਹੈਗੇ ਆ। ਇਦਾਂ ਦੇ ਉਪਰਾਲੇ ਹੋਰ ਹੁੰਦੇ ਰਹਿਣਗੇ, ਕਮਿਊਨਿਟੀ 'ਚ ਅਵੇਅਰਨੈਸ ਲੈ ਕੇ ਆਉਣਗੇ ਤੇ ਆਪਣੀ ਕਮਿਊਨਿਟੀ ਦਾ ਵੀ ਭਲਾ ਹੋਏਗਾ। ਤੇ ਸਾਰੀਆਂ ਜਿਹੜੀਆਂ ਹੈਗੀਆਂ ਨੇ ਇਹ ਬਿਮਾਰੀਆਂ ਤੇ ਜੇ ਪਹਿਲਾਂ ਹੀ ਆਪਾਂ ਕੰਟਰੋਲ ਕਰ ਸਕੀਏ, ਜਿੱਦਾਂ ਮੈਂ ਕਿਹਾ ਹਲੇ ਕਿ precaution is always better than cure, ਤੇ ਉਹਨਾਂ ਚੀਜ਼ਾਂ ਦੀ ਜਿਹੜੀ ਅਵੇਅਰਨੈਸ ਹੈਗੀ ਆ ਇੱਕ ਵਾਰ ਆ ਜਾਂਦੀ ਹੈ ਤਾਂ ਬੜਾ ਅ, ਸਾਰਿਆਂ ਦੇ ਲਈ ਵਧੀਆ ਹੋਏਗਾ।
ਗਵਰਨਮੈਂਟ ਬੜੇ ਐਫਰਟਸ ਕਰਦੀਆਂ ਨੇ, ਸੰਸਥਾਵਾਂ ਵੀ ਕਰਦੀਆਂ ਕਿਤੇ ਨਾ ਕਿਤੇ, ਪਰ ਅਵੇਅਰਨੈਸ ਦੀ ਕਮੀ ਰਹਿ ਜਾਂਦੀ ਹੈ ਜੀ। ਤੁਸੀਂ ਕੀ ਮੰਨਦੇ ਹੋ, ਕਿੱਥੇ ਅਸੀਂ ਇਹ ਸਾਡੇ ਕੋਲ ਚੂਕ ਹੋ ਜਾਂਦੀ ਹੈ? ਕਿਉਂਕਿ ਚਾਹੇ ਕੈਂਸਰ ਹੋਵੇ, ਚਾਹੇ Diabetes ਹੋਵੇ, ਸਾਨੂੰ ਐਂਡ ਵਾਲੀ ਸਟੇਜ ਤੇ ਆ ਕੇ ਪਤਾ ਲੱਗਦਾ, ਉਹ ਮੈਨੂੰ ਤਾਂ ਸ਼ੂਗਰ ਹੋ ਗਈ, ਮੈਨੂੰ ਤਾਂ ਕੈਂਸਰ ਹੋ ਗਿਆ। ਪਹਿਲਾਂ ਅਸੀਂ ਕਿਉਂ ਨਹੀਂ, ਮਤਲਬ ਜਦ ਕਿ ਇੱਥੇ ਸਭ ਕੁਝ ਉਹ ਡਾਕਟਰ ਕਹਿੰਦੇ ਨੇ ਵੀ ਚੈੱਕਅਪ ਕਰਾਓ ਆ ਕੇ, ਫ੍ਰੀ ਹੈ ਸਭ ਕੁਝ, ਫਿਰ ਵੀ ਅਸੀਂ ਥੋੜਾ ਜਿਹਾ ਅਣਗਹਿਲੀ ਜੀ ਕਰ ਜਾਂਦੇ। ਕਿਵੇਂ ਦੇਖਦੇ ਹੋ?
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਇੱਥੇ ਕਿ ਨਾ ਅਹ, ਬਹੁਤ ਵਧੀਆ ਗੱਲ ਹੈਗੀ ਹੈ ਕਿ ਡਿਫਰੈਂਟ ਅਦਾਰਿਆਂ ਨੂੰ ਲੈ ਕੇ ਆਰਗੇਨਾਈਜੇਸ਼ਨਸ ਹੈਗੀ, ਚਾਹੇ ਉਹ ਕੈਂਸਰ ਕਿਉਰ ਨੂੰ ਲੈ ਕੇ ਹੈਗੀ ਆ ਜਾਂ Diabetes ਕੰਟਰੋਲ ਨੂੰ ਲੈ ਕੇ ਹੈਗੀ ਆ, ਤੇ ਦੂਜੀ ਚੀਜ਼ ਇਦਾਂ ਦੇ ਜਿਹੜੇ ਪ੍ਰੋਗਰਾਮ ਹੈਗੇ ਆ Sikh Motorcycle Club of Ontario, ਜਿਹੜੇ ਕਿ ਹੁਣ ਅ, ਬੜਾ ਐਕਟਿਵਲੀ ਮੈਂ ਇਹਨਾਂ ਨੂੰ ਦੇਖਦਾ ਹੈਗਾ ਆ ਕਿ ਇਹ ਅਵੇਅਰਨੈਸ ਕ੍ਰੀਏਟ ਕਰਨ ਦੇ ਪਿੱਛੇ ਅ, ਪਿੱਛੇ ਲੱਗੇ ਹੋਏ ਹੈਗੇ ਆ। ਇਹੋ ਜਿਹੇ ਉਪਰਾਲੇ ਜੇ ਹੋਰ ਹੁੰਦੇ ਰਹਿਣਗੇ ਤਾਂ ਆਪਾਂ ਨੂੰ ਇੱਕ ਅਵੇਅਰਨੈਸ ਜਿਹੜੀ ਹੈਗੀ ਆ ਉਹ ਕ੍ਰੀਏਟ ਹੋ ਜਾਏਗੀ ਕਮਿਊਨਿਟੀ 'ਚ। ਤੇ ਉਹਦੇ ਨਾਲ ਮੈਂ ਫਿਰ ਇਹੀ ਦੁਹਰਾਊਂਗਾ ਤੁਹਾਨੂੰ, ਜਿੱਦਾਂ ਮੈਂ ਕਿਹਾ ਕਿ ਜੇ ਆਪਾਂ ਅ, ਪਹਿਲਾਂ ਤੋਂ ਹੀ ਖਿਆਲ ਰੱਖਣ ਲੱਗ ਜਾਈਏ ਆਪਣੀ ਸਿਹਤ ਦੇ ਬਾਰੇ ਤੇ ਉਹ ਕਾਫੀ ਆਪਾਂ ਨੂੰ ਅ, ਕੰਮ ਸੌਖਾ ਹੋ ਜਾਂਦਾ ਹੈਗਾ ਆ। ਤੇ ਇਹ ਜਿਹੜੀਆਂ ਬਿਮਾਰੀਆਂ ਜਿੱਦਾਂ ਕੋਲੇਸਟ੍ਰੋਲ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, Diabetes ਹੋ ਗਈ, ਖਾਸ ਕੈਂਸਰ, ਹਾਰਟ ਅਟੈਕ, ਜਿਹੜੀਆਂ ਇਹ ਹੈਗੀਆਂ ਨੇ, ਇਹਦੀਆਂ ਨਾ ਵੱਖ-ਵੱਖ ਆਰਗੇਨਾਈਜੇਸ਼ਨਸ ਵੀ ਹੈਗੀਆਂ ਨੇ। ਤੇ ਮੈਂ ਤਾਂ ਇਹ ਸਾਰਿਆਂ ਨੂੰ ਤੁਹਾਡੇ ਟੀਵੀ ਦੇ ਮਾਧਿਅਮ ਤੇ ਵੀ ਅ, ਗੁਜ਼ਾਰਿਸ਼ ਕਰੂੰਗਾ ਕਿ ਜੇ ਉਹਨਾਂ ਨੂੰ ਕੋਈ ਮੈਡੀਕਲ ਚੈੱਕਅਪਸ ਹੈਗੀਆਂ ਨੇ, ਉਹ ਜ਼ਰੂਰ ਕਰਾਉਂਦੇ ਰਹਿਣਾ ਚਾਹੀਦਾ ਹੈਗਾ ਆ। ਨਾਲ ਦੇ ਨਾਲ ਮੈਂ ਤਾਂ ਉਹਨਾਂ ਨੂੰ ਇਹ ਵੀ ਕਹੂੰਗਾ ਕਿ ਜਿਹੜੀਆਂ ਇਹ ਆਰਗੇਨਾਈਜੇਸ਼ਨਸ ਹੈ, ਜੇ ਉਹਨਾਂ ਨੂੰ ਕੋਈ ਅ, ਮਹਿਸੂਸ ਹੁੰਦਾ ਆ ਤਾਂ ਉਹ ਆਰਗੇਨਾਈਜੇਸ਼ਨ ਦੇ ਨਾਲ ਕੰਟੈਕਟ ਕਰਕੇ ਇੱਕ ਅਵੇਅਰਨੈਸ ਜਿਹੜੀ ਹੈਗੀ ਆ ਉਹ ਪ੍ਰਾਪਤ ਕਰ ਸਕਦੇ ਹੈਗੇ।
ਧੰਨਵਾਦ ਜੀ, thank you, thank you so much.
Thank you so
ਹਾਂਜੀ, ਮੇਰੇ ਨਾਲ ਨੇ ਮੈਂਬਰ ਪਾਰਲੀਮੈਂਟ ਸ਼ੌਕਤ ਅਲੀ, ਜਿਹੜੇ ਬਰੈਂਪਟਨ ਚੰਕੂਸੀ ਤੋਂ ਨੇ। ਸੋ ਕੀ ਕਹੋਗੇ ਜੀ, ਅੱਜ ਇੱਥੇ ਆਏ ਹੋ Sikh Motorcycle Club ਕੰਨੀਓ, ਹਰ ਸਾਲ ਇਹ ਐਫਰਟਸ ਕੀਤਾ ਜਾਂਦਾ, ਇਹ ਕਾਜ਼ ਕੀਤਾ ਜਾਂਦਾ ਸਪੈਸ਼ਲੀ ਫਾਰ Diabetes ਨੂੰ ਲੈ ਕੇ, ਕੀ ਕਹੋਗੇ?
ਇਹ ਬਹੁਤ ਅੱਛਾ ਇਵੈਂਟ ਆਰਗੇਨਾਈਜ਼ ਕਰ ਰਹੇ ਨੇ ਬੜੀ ਅੱਛੀ ਕਾਜ਼ ਵਾਸਤੇ। Diabetes, ਮੇਰੀ ਆਪਣੀ ਮਦਰ ਨੂੰ Diabetes ਸੀ। ਸਾਨੂੰ ਪਤਾ ਹੈ ਕਿ ਆਪਾਂ ਸਾਊਥ ਏਸ਼ੀਅਨ ਕਮਿਊਨਿਟੀ ਦੇ ਵਿੱਚ Diabetes, ਜਿੱਦਾਂ ਸਾਡਾ ਲਾਈਫ ਸਟਾਈਲ ਹੈ, ਉਹਦੇ Diabetes ਜ਼ਿਆਦਾ ਹੁੰਦੀ ਹੈ ਔਰ ਇਹ ਵੱਧ ਰਹੀ ਹੈ। ਔਰ ਇਹਦੇ ਵਾਸਤੇ ਬੜਾ ਇੰਪੋਰਟੈਂਟ ਹੈ ਕਿ ਉਹਦੀ ਅਵੇਅਰਨੈਸ ਦੇਣਾ ਕਿ ਆਪਣਾ ਲਾਈਫ ਸਟਾਈਲ ਕਿੱਦਾਂ ਚੇਂਜ ਕਰਨਾ ਹੈ, ਕਿੱਦਾਂ ਇਹਦੇ ਨਾਲ ਡੀਲ ਕਰਨਾ ਹੈ ਔਰ ਉਹਦੇ ਨਾਲ ਨਾਲ ਫੰਡ ਰੇਜ਼ ਕਰਨਾ ਤਾਂ ਕਿ ਉਹਦੀ ਅਵੇਅਰਨੈਸ ਜਿਹੜੀ ਹੈ ਨਾ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਈ ਜਾਏ। I think it's Sikh Motorcycle Club is doing a great job and happy to be here.
ਔਰ ਬੀਇੰਗ ਅ ਮੈਂਬਰ ਪਾਰਲੀਮੈਂਟ ਤੁਸੀਂ ਗਵਰਨਮੈਂਟ ਨੂੰ ਰਿਪਰੈਜ਼ੈਂਟ ਕਰਦੇ ਹੋ ਜੀ, ਤੇ ਇਹ ਕੀ ਗਵਰਨਮੈਂਟ ਕੰਨਿਓ ਵੀ ਨੈਸ਼ਨਲ ਲੈਵਲ ਤੇ, ਇਹ ਫੈਡਰਲ ਲੈਵਲ ਤੇ ਕਾਜ਼ ਕੀਤੇ ਜਾਂਦੇ ਜੀ, ਇਸ ਤਰ੍ਹਾਂ ਦੀ ਐਫਰਟਸ ਕੀਤੇ ਜਾਂਦੇ ਨੇ ਤਾਂ ਕਿ ਜਿਹੜੀ ਫੰਡ ਰੇਜ਼ਿੰਗ ਇਸ ਤਰ੍ਹਾਂ ਦੀਆਂ ਸੰਸਥਾਵਾਂ ਕਰਦੀਆਂ ਨੇ ਤੇ ਉਹ ਵੀ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਣ ਜੀ?
ਡੈਫੀਨਿਟਲੀ, ਤੁਹਾਨੂੰ ਪਤਾ ਹੈ ਕਿ ਸਾਡੀ ਐਮਪੀ ਸੋਨੀਆ ਸਿੱਧੂ, ਉਹਨੇ ਚੈਂਪੀਅਨ ਕੀਤਾ ਹੈ ਇਹਦੇ ਵਿੱਚ Diabetes ਵਾਸਤੇ। ਉਹ ਯੂਐਨ ਦੇ ਵਿੱਚ ਵੀ ਰਿਪਰੈਜ਼ੈਂਟ ਕਰਦੇ ਕੈਨੇਡਾ ਨੂੰ ਰਿਸਰਚ ਦੇ ਵਿੱਚ। ਔਰ ਤੁਹਾਨੂੰ ਇਹ ਵੀ ਪਤਾ ਹੈ ਕਿ ਜਿਹੜੀ ਇਨਸੂਲਿਨ ਹੈ, ਉਹ ਟੋਰਾਂਟੋ ਦੇ ਵਿੱਚ ਇਨਵੈਂਟ ਹੋਈ ਸੀ ਇੱਥੇ ਰਿਸਰਚ ਦੇ ਵਿੱਚ। ਤੇ ਗਵਰਨਮੈਂਟ ਡਿਫਰੈਂਟ ਪ੍ਰੋਜੈਕਟਸ ਦੇ ਵਿੱਚ ਆਲਵੇਜ਼ ਜਿਹੜਾ ਨਾ ਉਹਦੇ they they support, they do invest in research ਔਰ ਇਦਾਂ ਦੇ ਜਿਹੜੇ ਮੁੱਦੇ ਨੇ ਉਹਦੇ ਚ all level of governments, they they are collaborate and they work together.
ਕਿਉਂਕਿ ਜੇ ਇਸ ਤਰ੍ਹਾਂ ਦੇ ਕੋਈ ਇਵੈਂਟਸ ਕਰ ਤਾਂ ਲੈਂਦੇ ਆ ਜੀ, ਉਹਦੇ ਵਿੱਚ ਗਵਰਨਮੈਂਟ ਦੀ ਜਾਂ ਐਮਪੀਜ਼ ਜਾਂ ਲੋਕਲ ਐਮਪੀਪੀਜ਼ ਦੀ ਸਪੋਰਟ ਨਹੀਂ ਹੁੰਦੀ, ਉਹ ਫਿਰ ਕਈ ਵਾਰੀ ਨਾ ਇੰਨਾ ਵੱਡੇ ਲੈਵਲ ਤੇ ਨਹੀਂ ਜਾਂਦੇ, ਥੱਲੇ ਡਿੱਗ ਪੈਂਦੇ। ਚਲੋ ਇੱਕ ਵੱਡੀ ਆਰਗੇਨਾਈਜੇਸ਼ਨ ਆ, ਤੁਸੀਂ ਕੀ ਕਹਿਣਾ ਚਾਹੋਗੇ ਇਸ ਤਰ੍ਹਾਂ ਦੇ ਜਿਹੜੀਆਂ ਜੇ ਮੈਂਬਰਸ ਨੇ, ਕਈ ਨੇ, ਕਈ ਸੰਸਥਾਵਾਂ ਨੇ, ਕੀ ਉਹਨਾਂ ਨੂੰ ਇਸ ਤਰ੍ਹਾਂ ਦੇ ਐਫਰਟਸ ਕਰਨੇ ਚਾਹੀਦੇ ਆ ਜੀ ਕੰਟੀਨਿਊ?
ਦੇਖੋ ਜੀ, ਇਹਨੂੰ ਕਰਨੇ ਚਾਹੀਦੇ ਆ। ਮੈਂ ਮੇਰਾ ਖਿਆਲ ਹੈ ਕਿ ਮੈਂ ਆਪਣੀ ਗੱਲ ਕਰੂੰਗਾ, ਮੈਂ ਜਿੱਥੇ ਵੀ ਕੋਈ ਹਿਊਮੈਨਿਟੀ ਵਾਸਤੇ, ਕੋਈ ਰੀਅਲ ਕਾਜ਼ ਵਾਸਤੇ ਇਵੈਂਟ ਹੁੰਦਾ ਹੈ, ਕੋਈ ਵੀ ਕਰ ਰਿਹਾ, ਕੋਈ ਆਰਗੇਨਾਈਜੇਸ਼ਨ ਕਰ ਰਹੀ ਹੈ, I always like to be there because this is important in our community.
ਧੰਨਵਾਦ ਜੀ, thank you ਬਹੁਤ ਬਹੁਤ।
ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਓਕੇ, thank you. ਜਿਨ੍ਹਾਂ ਨੇ ਸਾਨੂੰ ਦੱਸਿਆ ਕਿਸ ਤਰੀਕੇ ਨਾਲ ਜਿਹੜੀ ਇਹ ਅਹ, ਜਿਹੜੀ ਇਹ ਰੈਲੀ, ਜਿਹੜੀ Diabetes ਕਾਜ਼ ਹੋ ਗਿਆ, ਚਾਹੇ ਕੈਂਸਰ ਨੂੰ ਲੈ ਕੇ ਹਰ ਸਾਲ ਕੀਤੀ ਜਾਂਦੀ ਆ, ਕਿਉਂਕਿ ਇਸ ਦੇ ਨਾਲ ਇਹ ਹੁੰਦਾ ਵੀ ਜਿੱਥੇ ਅਸੀਂ ਲੋਕਾਂ ਦੀ ਮਦਦ ਕਰਦੇ ਹਾਂ, ਉੱਥੇ ਹੀ ਸਿੱਖਾਂ ਦਾ ਜਿਹੜਾ ਨਾਮ ਆ, ਪੰਜਾਬੀਆਂ ਦਾ ਜਿਹੜਾ ਨਾਮ ਆ, ਇੰਡੀਅਨਸ ਦਾ ਜਿਹੜਾ ਨਾਮ ਆ, ਬੜੇ ਹੀ ਉੱਚ ਲੈਵਲ ਤੱਕ, ਉੱਚੇ ਪੱਧਰ ਤੱਕ ਜਾਂਦਾ, ਤਾਂ ਕਿ ਅਹ, ਹਰ ਵਕਤ ਜਿਹੜਾ ਅਸੀਂ ਖਬਰਾਂ 'ਚ ਰਹਿਣ ਦਾ ਸਾਨੂੰ ਆਦੀ ਹਾਂ ਅਸੀਂ, ਉਹਦੇ ਵਿੱਚ ਕੋਈ ਜ਼ਰੂਰੀ ਨਹੀਂ ਹੁੰਦਾ ਵੀ ਅਸੀਂ ਮਾੜੀਆਂ ਚੀਜ਼ਾਂ ਨੂੰ ਲੈ ਕੇ ਖਬਰਾਂ 'ਚ ਰਹਿਣਾ। ਕੁਝ ਚੰਗੀਆਂ ਚੀਜ਼ਾਂ ਵੀ ਆ ਜਿਹੜੀਆਂ ਉਹ ਵੀ ਮੂਹਰੇ ਆਉਣੀਆਂ ਚਾਹੀਦੀਆਂ। ਉਸੇ ਦਾ ਹੀ ਹਿੱਸਾ ਇੱਕ ਇਹ ਜਿਹੜਾ ਸਿੱਖ ਮੋਟਰਸਾਈਕਲ ਕਲੱਬ ਕੰਨੀਓ ਹਰ ਸਾਲ ਇਹ ਜਿਹੜਾ ਐਫਰਟਸ ਕੀਤਾ ਜਾਂਦਾ, ਜਿਸ ਦੇ ਵਿੱਚ ਇਹ ਦੱਸਿਆ ਜਾਂਦਾ ਵੀ ਕਿਸ ਤਰੀਕੇ ਨਾਲ ਫੰਡ ਰੇਜ਼ਿੰਗ ਕੀਤੀ ਜਾਂਦੀ ਹੈ, ਕਿਸ ਤਰੀਕੇ ਨਾਲ ਅਸੀਂ ਇਸ ਤਰ੍ਹਾਂ ਦੇ ਜਿਹੜੇ ਕਾਜ਼ ਔਰ ਲੋਕਾਂ ਦੀ ਕਿਸ ਤਰੀਕੇ ਨਾਲ ਮਦਦ ਕਰਦੇ ਹਾਂ। ਸੋ ਫਿਲਹਾਲ ਦੇ ਲਈ ਇੰਨਾ ਹੀ। ਕੈਮਰਾਮੈਨ ਇਵਰਾਜ ਦੇ ਨਾਲ ਭੁਪਿੰਦਰ ਗਰੇਵਾਲ, dailypost Punjabi, Brampton, Canada.